ਆਹ ਦੇਖੋ ਦੋਸਤੋ, ਇਹ ਲਾਈਵ ਤਸਵੀਰਾਂ। ਬਾਪੂ ਜੀ, ਕਿੱਦਾਂ ਲੱਗਦੀ ਆ ਹੁਣ ਸਥਿਤੀ ਹੈਗੀ ਆ ਜੀ ਕੰਟਰੋਲ 'ਚ ਆ ਜੀ ਹੁਣ?
ਹੁਣ ਕੰਟਰੋਲ ਆ।
ਹੁਣ ਤਾਂ ਨਹੀਂ ਕੋਈ ਖਤਰੇ ਵਾਲੀ ਗੱਲ ਜੀ?
ਨਹੀਂ, ਹੁਣ ਨਹੀਂ ਖਤਰਾ ਨਹੀਂ, ਹੁਣ ਬਚਾ ਘਟ ਗਿਆ ਤਾਂ ਪਾਣੀ ਥੋੜਾ ਜਿਹਾ।
ਹੁਣ ਘਟ ਗਿਆ।
ਥੋੜਾ ਜ਼ੋਰ ਘਟਿਆ ਪਾਣੀ ਦਾ।
ਹੁਣ ਘਟ ਗਿਆ ਹੈ ਨਾ ਜੀ? ਹੁਣ ਜਿਹੜੇ ਇਲਾਕਾ ਨਿਵਾਸੀ ਆਪਣੇ ਇਸ ਵਕਤ 4 ਦਿਨ ਤੋਂ ਲਗਾਤਾਰ ਡਰ ਦੇ ਮਾਹੌਲ ਵਿੱਚ ਸੀਗੇ ਜੀ, ਹੁਣ ਤਾਂ ਕੁਝ ਰਾਹਤ ਦੀ ਹੈਗੀ ਹੈ ਨਹੀਂ ਖਬਰ ਹੁਣ?
ਨਹੀਂ, ਹੁਣ ਘਟਿਆ, ਪਰ ਇਹ ਆ ਵੀ ਹੁਣ ਗਾਹਾਂ ਗਾਹਾਂ ਹੋਇਆ ਹੋਇਆ ਯਾਰ ਫੱਸਿਆਂ ਵੱਲ।
ਹਾਂਜੀ ਹਾਂਜੀ।
ਫੱਸਿਆਂ ਵੱਲ ਜ਼ਿਆਦਾ ਖਤਰਾ ਹੋ ਗਿਆ।
ਤੇ ਹੁਣ ਸੰਗਤ ਨੂੰ ਜ਼ਿਆਦਾ ਤੋਂ ਜ਼ਿਆਦਾ ਫਸਿਆ ਪਹੁੰਚਣਾ ਚਾਹੀਦਾ ਜੀ, ਹਨਾ ਜੀ?
ਉੱਥੇ ਪਹੁੰਚਣਾ ਚਾਹੀਦਾ, ਇੱਥੇ ਤਾਂ ਕੰਟਰੋਲ ਆ ਗਿਆ। ਹਾਂ,
ਹੁਣ ਫਸਿਆ ਪਹੁੰਚਣਾ ਚਾਹੀਦਾ ਸੰਗਤ ਨੂੰ।
ਇੱਥੇ, ਹਾਂ, ਇੱਥੇ ਤਾਂ ਠੀਕ ਆ ਹੁਣ।
ਹਾਂ ਜੀ। ਤੇ ਆ ਦੇਖੋ ਦੋਸਤੋ, ਇਸ ਵਕਤ ਤੁਸੀਂ 5 ਸਤੰਬਰ 2025 ਦਿਨ ਸ਼ੁੱਕਰਵਾਰ ਦੀਆਂ ਲਾਈਵ ਤਸਵੀਰਾਂ ਦੇਖ ਰਹੇ ਹੋ।
ਇੱਥੇ ਠੀਕ ਆ।
ਇਸ ਵਕਤ ਸਤਲੁਜ ਦਰਿਆ 23 ਨੰਬਰ ਬੁਰਜੀ ਜਿਹੜੀ ਦਾਊਦਪੁਰ ਔਰ ਰਸੀਦਪੁਰ ਦੇ ਸਾਹਮਣੇ 29 ਤਰੀਕ ਤੋਂ ਨਿਰੰਤਰ ਲਗਾਤਾਰ ਪਬਲਿਕ ਵੱਲੋਂ, ਸਾਰੇ ਪੰਜਾਬ ਵੱਲੋਂ ਕਹਿ ਸਕਦੇ ਹਾਂ ਆਪਾਂ ਕਿ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਸੀ। ਸੋ ਉਹਨਾਂ ਦੀਆਂ ਕੀਤੀਆਂ ਹੋਈਆਂ ਕੋਸ਼ਿਸ਼ਾਂ ਨੂੰ ਬਾਈ ਜੀ ਬੂਰ ਪਿਆ ਤੇ ਇਹ ਜਿਹੜੀ ਘਬਰਾਉਣੇ ਵਾਲੀ ਸਥਿਤੀ ਦੀ ਖਤਰੇ ਸੀ, ਜਿਹੜਾ ਖਤਰਾ ਸੀ, ਖਤਰੇ ਨੂੰ ਕੰਟਰੋਲ ਵਿੱਚ ਕਰ ਲਿਆ ਗਿਆ ਜੀ ਪਬਲਿਕ ਵੱਲੋਂ।
ਪਿੰਡ ਦਾ ਨਾਮ ਵੀ ਲੈ ਜੋਧਪੁਰ ਤੇ ਚਮਕੌਰ।
ਇਹ ਦਾਊਦਪੁਰ ਔਰ ਰਸੀਦਪੁਰ ਦੇ ਸਾਹਮਣੇ ਦੀ 23 ਨੰਬਰ ਬੁਰਜੀ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ 5 ਸਤੰਬਰ 2025 ਦਿਨ ਸ਼ੁੱਕਰਵਾਰ ਦੀਆਂ। ਸੋ ਧੰਨਵਾਦ ਜੀ।